ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। King Cheema 0021 ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਨੂੰ ਕਿਹਾ ਸੀ ਨਾ ਵੀ ਪੂਸ਼ਾ ਦਾ ਝਾੜ ਦਿਖਾਵਾਂਗੇ, ਪੂਸ਼ਾ 44 ਦਾ। ਆਹ 6 ਕਨਾਲਾਂ ਉਹ ਵੱਢੀਆਂ ਨੇ ਤੇ 2 ਕਿੱਲਿਆਂ ਤੇ 1 ਕਨਾਲ ਆ ਘੱਟ ਆ, ਠੀਕ ਆ। ਤੇ ਉਹ 16 ਫੁੱਟੀ ਟਰਾਲੀ ਖੜੀ ਹੈ ਤੇ ਟਰਾਲੀ ਦੇ ਵਿੱਚ ਪੈ ਚੁੱਕੇ ਆ 3 ਟੈਂਕ ਪੂਰੇ ਭਰ ਕੇ, ਠੀਕ ਆ। ਤੇ ਆ 2 ਕਿੱਲਿਆਂ ਦੇ ਵਿੱਚੋਂ ਦੂਜਾ ਗੇੜਾ ਮੋੜਿਆ, ਇੱਕ ਟੈਂਕ ਇੱਧਰੋਂ ਪਿਆ, 6 ਕਨਾਲਾਂ ਦੇ ਵਿੱਚੋਂ 2 ਟੈਂਕਾਂ ਤੋਂ ਅੱਧਾ ਗੇੜਾ ਵੱਧ ਗਿਆ ਸੀਗਾ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਜ਼ਰੂਰ, ਠੀਕ ਹੈ ਜੀ। ਤੇ ਫੇਸਬੁੱਕ ਤੇ ਵੀ ਰੀਪੂ ਚੀਮਾ, ਉਹਨੂੰ ਫੋਲੋ ਕਰ ਲਿਓ ਜੀ, ਠੀਕ ਹੈ। ਉੱਤੇ ਆਪਾਂ ਵੀਡੀਓ ਪਾਉਂਦੇ ਆ। ਇਹ ਪੂਸ਼ਾ 44 ਆ, ਦੇਖ ਲਓ ਦਾਣਾਦਾਰ, ਠੀਕ ਹੈ। ਪੂਰੀ ਵਧੀਆ ਮੰਜਰ ਹੈ, ਪੂਰਾ ਸਾਫ਼ ਦਾਣੇ ਹੈ। 110। ਬਾਕੀ ਸਾਰੇ ਝੋਨੇ ਦੇ ਝਾੜ ਘੱਟ ਹੈ। ਮੈਨੂੰ ਪੂਸ਼ਾ 44 ਤੇ ਡਾਊਟ ਸੀਗਾ ਵੀ ਇਹਦਾ ਝਾੜ ਵਧੂਗਾ ਤੇ ਵੱਧ ਗਿਆ, ਠੀਕ ਹੈ। ਤੁਹਾਨੂੰ ਟਰਾਲੀ ਦਿਖਾਉਂਦੇ ਆ ਦਾਣੇ, ਉੱਦਾਂ ਵੀ ਠੋਸ ਨੇ ਦਾਣੇ, ਝਾੜ ਵਧੀਆ। ਪੂਸ਼ਾ 44 ਚੜ੍ਹਨਾ ਹੀ ਬੜਾ ਔਖਾ ਇੱਥੇ ਤਾਂ। 3 ਟੈਂਕ ਪਏ ਆ ਚ ਪੂਰੇ, ਸਾਹ ਪਿਆ ਦਾਣਾ, ਖੜਾ ਵੀ ਨਹੀਂ ਹੈਗਾ ਇਹ 'ਚ। ਆਹ 2 ਕਿੱਲਿਆਂ ਦਾ ਘੇਰਾ, ਇੱਕ ਕਨਾਲ ਘੱਟ ਹੈ ਇਹਦੇ 'ਚ। ਉਹ 6 ਕਨਾਲਾਂ ਨੇ, ਆਹ 2 ਕਿੱਲਿਆਂ ਤੋਂ ਇੱਕ ਕਨਾਲ ਘੱਟ ਹੈ। 15 ਕਨਾਲਾਂ ਨੇ ਆ ਜਿਹ 'ਚ ਮਸ਼ੀਨ ਚੱਲਦੀ ਪਈ ਹੈ, ਠੀਕ ਹੈ ਜੀ। ਹਾਂ ਠੀਕ ਹੈ ਨਾ, ਇੱਥੇ ਆ ਕੇ ਦੱਸ, ਸੁਣਦਾ ਨਹੀਂ। ਗਹੀਰ ਕੰਬਾਈਨ 21 ਮਾਡਲ। ਕੀ ਕਹਿਣਾ,
ਮੈਂ ਕਿਹਾ ਮੈਂ ਵੀ ਆ ਗਾ ਇੱਥੇ ਆ ਗਿਆ। ਹੈਲੋ ਕੀਤਾ ਸੀ ਆਪਾਂ ਝੋਨਾ ਫੜਦੇ ਆ। ਮੈਂ ਵੀ ਪਾਇਆ ਵਿੱਚ ਬਣਾ ਕੇ।
ਕੀ ਕਹਿਣਾ ਤੂੰ?
ਸਾਡੀ ਪਾਇਆ ਬੰਦੇ ਵੜਦੇ ਸੀ। ਕੀ ਹਾਲ ਦੋਸਤੋ, ਠੀਕ ਠਾਕ ਹੋ? ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਸਾਲਾ ਝਾੜ ਦੱਸੋ ਕਿੱਦਾਂ ਦਾ ਬਾਈ।
ਇਹ ਸਾਡਾ ਛੋਟੂ ਹੈ, ਝਾੜ ਤਾਂ ਵਧੀਆ ਹੈ।
ਇਹਨਾਂ ਨੇ ਮੈਨੂੰ ਅੱਡੇ ਤੋਂ ਚੱਕਿਆ ਬਾਈ।
ਕਿਹੜੇ ਅੱਡੇ ਤੋਂ? ਸਾਗ ਅੱਡੇ ਦਾ।
ਬਾਈ ਇਹਨਾਂ ਨੇ ਮੈਨੂੰ ਸਹਾਰਾ ਦਿੱਤਾ, ਮੇਰਾ ਕੋਈ ਨਹੀਂ ਹੈਗਾ ਇਸ ਦੁਨੀਆ 'ਚ।
ਆਹ ਦੇਖੋ ਭਾਈ, ਫੱਕ ਵਾਲੀ ਹੈ ਨਾ।
ਹੈਂ, ਇਹਦੇ ਤੋਲੇ ਤੇ ਪਤਾ ਲੱਗੇਗਾ, ਉਦਾਂ ਦਾ ਝਾੜ ਸੋਹਣਾ ਲੱਗਦਾ। ਚਲੋ, ਇਹ ਹਾਰਨ ਵੱਜ ਗਿਆ।
ਚਲੋ ਚਲੋ ਚਲੋ, ਬਣਾਵਾ ਚਲਾਉਣ ਦੀ ਵੀਡੀਓ ਨਾ ਬਣਾਵਾ, ਤੂੰ ਚਲਾਓ, ਮੈਂ ਅੱਗੇ ਅੱਗੇ ਚੱਲ।
ਚੱਲਦੀ ਪਈ ਆ ਵੀਡੀਓ ਤਾਂ।
ਤੁਹਾਡੀ ਬਣਾਉਣਾ ਵਿੱਚ।
ਅੱਗੇ ਹੀ ਹੋ ਜਾ।
ਆ
ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਆਪਾਂ ਦਾਣੇ ਪਵਾ ਲਈਏ। ਲਓ ਜੀ, ਇੱਥੇ ਰੋਕ ਲੈਂਦੇ ਆ, ਸ਼ਾਇਦ ਇੱਥੇ ਆ ਜੇ ਮਸ਼ੀਨ। ਇੱਥੇ ਆ ਹੀ ਜਾਏਗੀ ਮੈਨੂੰ ਲੱਗਦਾ। ਬਾਕੀ ਤੁਹਾਨੂੰ ਝਾੜ ਦੱਸਾਂਗੇ ਪ੍ਰੋਪਰ ਕੀ ਨਿਕਲਿਆ, ਠੀਕ ਹੈ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਰੀਪੂ ਚੀਮਾ ਫੇਸਬੁੱਕ ਤੇ ਫੋਲੋ ਕਰ ਲਿਓ, ਉੱਤੇ ਵੀ ਆਪਾਂ ਵੀਡੀਓ ਪਾਉਂਦੇ ਆ ਸਾਰੇ ਦੋਸਤੋ, ਠੀਕ ਹੈ ਜੀ। ਤੇ ਆਪਾਂ ਕਾਫੀ ਟਾਈਮ ਬਾਅਦ ਵੀਡੀਓ ਪਾਉਣ ਲੱਗੇ ਆ। ਤੇ ਆਪਾਂ ਇਹਦਾ ਪੂਸ਼ਾ 44 ਦਾ ਝਾੜ ਜ਼ਰੂਰ ਦੱਸਾਂਗੇ ਕੀ ਨਿਕਲਿਆ। ਜਦੋਂ ਕੰਡਾ ਹੋਣਾ ਅਸਲੀ ਝਾੜ ਦਾ, ਉਦੋਂ ਪਤਾ ਲੱਗਣਾ ਦੋਸਤੋ, ਠੀਕ ਆ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਜਦ ਲਈ ਧੰਨਵਾਦ, thank you ਸਾਰੇ। ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਫੇਸਬੁੱਕ ਤੇ ਰੀਪੂ ਚੀਮਾ, ਉਹਨੂੰ ਫੋਲੋ ਕਰਿਓ ਜਰੂਰ। ਉਹ ਨਵਾਂ ਪੇਜ ਬਣਾਇਆ ਜੀ ਰੀਪੂ ਚੀਮਾ ਨਾਂ ਤੇ, ਉਹਨੂੰ ਫੋਲੋ ਜਰੂਰ ਕਰੋ ਸਾਰੇ ਮੇਰੇ ਭਰਾ। ਧੰਨਵਾਦ ਜੀ ਤੁਹਾਡਾ, ਠੀਕ ਹੈ ਜੀ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ।